ਉਹ ਲਿਆ ਵੀ Mix ਵੀ ਆ ਗਿਆ। ਕਹਿੰਦੇ ਪੀਜ਼ਾ ਹੀ ਲੱਗਣ ਡਿਆ ਪੂਰਾ। ਆਹ ਚੈੱਕ ਕਰੋ। ਹੁਣ ਨਾਨ ਤੰਦੂਰ ਦੇ ਵਿੱਚ। ਇਹ ਚਟਨੀ ਹੈ ਨਾ ਐਂਡ ਪਾਸਤਾ, ਮਨਚੂਰੀਅਨ ਤੇ ਨਿਊਡਲ। ਇੱਧਰ ਪੀਜ਼ਾ ਰੈਡੀ ਹੋ ਰਿਹਾ। ਅਸੀਂ ਟਿਕਾ ਕੇ ਬਿਠਾਇਆ, ਡਿੱਗ ਨਾ ਜਾਵੇ ਕਿਤੇ। ਇੰਨਾ ਕੁ ਕਰਾਊਡ ਆ ਨਾ, ਉਹ ਜਿੰਨੇ ਬੰਦੇ ਖੜੇ ਸਾਰੇ ਬਾਹਰ ਵੇਟਿੰਗ 'ਚ ਖੜੇ ਆ ਅੰਬਰਸਰੀਆ ਨਾਨ ਵਾਲੇ ਦੇ। ਇੱਧਰ ਅੰਕਲ ਦਾ ਕਾਊਂਟਰ ਆ, ਇੱਧਰੋਂ ਐਂਟਰੈਂਸ ਆ। ਅੰਦਰੋਂ ਗੱਲਬਾਤ ਚੈੱਕ ਕਰੋ, ਅੰਕਲ ਨੇ ਕਿੰਨੀ ਬਣਾਤੀ ਆ। ਓਏ ਹੋਏ ਹੋਏ, ਆਹ ਤਾਂ ਆਪਣੇ ਬੰਦੇ ਬੈਠੇ ਹੋਏ ਆ। ਇਹ ਬੈਠੇ ਤਾਂ ਆਪਣੇ, ਮਤਲਬ ਕਿ ਆਪਾਂ ਐਂਟਰੀ ਨਹੀਂ ਬਣਾਈ ਸੀਗੀ, ਦੁਬਾਰਾ ਬਣਾਈ ਆ। ਤੇ ਆਹ ਦੇਖੋ। ਹੋਰ ਕਿੱਦਾਂ ਜੀ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ BROWN SARDAR। ਤੇ ਅੱਜ ਦਿਨ ਹੈਗਾ ਐਤਵਾਰ। ਦਿਨ ਐਤਵਾਰ ਤੁਹਾਨੂੰ ਪਤਾ ਹੀ ਆ, ਖਾਣ ਪੀਣ ਦੇ ਹੁੰਦੇ ਪੰਜਾਬੀ ਸ਼ੌਕੀਨ। ਤੇ ਅੱਜ ਦੇ ਦਿਨ ਸ਼ੁਰੂਆਤ ਕਰਦੇ ਆਪਾਂ ਅੰਬਰਸਰੀ ਨਾਨ ਵਾਲੇ ਤੋਂ, ਜੋ ਕਿ ਕਾਲੀ ਸੜਕ ਤੇ ਆਪਣੇ ਬਹੁਤ ਪੁਰਾਣੇ ਬੰਦੇ ਆ। ਅੱਜ ਤੁਹਾਨੂੰ ਸਾਰਾ foodvlog ਹੀ ਮਿਲੂਗਾ ਅੱਜ ਦਿਨ। ਅੱਜ ਪਹਿਲਾਂ ਟਰਾਈ ਕਰਾਂਗੇ ਆਪਾਂ ਨਾਨ, ਉਸ ਤੋਂ ਬਾਅਦ ਦੁਪਹਿਰੇ ਕੁਛ ਟਰਾਈ ਕਰਾਂਗੇ, ਫਿਰ ਰਾਤ ਨੂੰ ਕੁਛ ਟਰਾਈ ਕਰਾਂਗੇ। ਤੇ ਆਪਾਂ ਆਏ ਹੋਏ ਹਾਂ ਅੰਬਰਸਰੀਆ ਨਾਨ ਵਾਲਿਆਂ ਦੇ, ਕਾਲੀ ਸੜਕ ਵਾਲੇ ਜਾਣਦੇ ਹੋਣਗੇ ਇਹਨਾਂ ਨੂੰ। ਤੇ ਸ਼ੋਪ ਇੱਧਰ ਤਾਂ ਨਵੀਂ ਕਰਤੀ ਅੰਕਲ ਨੇ, ਰੈਨੋਵੇਟ ਕਰਤੀ ਆ। ਪਹਿਲਾਂ ਅੰਕਲ ਬਹੁਤ ਪੁਰਾਣੇ ਨੇ, ਮਤਲਬ ਕਿ ਅਸੀਂ 5 ਰੁਪਏ ਦੋ ਨਾਨ ਖਾਂਦੇ ਹੁੰਦੇ ਸੀ ਅੰਕਲ ਕੋਲ। ਅੱਜ ਤਾਂ ਫੱਟੇ ਚੱਕ ਹੋਇਆ ਪਿਆ ਕੰਮ। ਅੱਜ ਕੱਲ੍ਹ ਤਾਂ ਦੇਖੋ ਰੇਟ ਆ, ਚੈੱਕ ਕਰੋ, ਆਹ ਰੇਟ ਆ ਹੁਣ ਦਾ। ਕਿਸੇ ਇੱਕ ਦਿਨ ਹੁੰਦਾ ਸੀ, ਅਸੀਂ ਆਉਂਦੇ ਸੀ 5 ਰੁਪਏ ਦੋ ਨਾਨ ਖਾਂਦੇ ਸੀ ਅੰਕਲ ਕੋਲ, ਪਰ ਛੋਲੇ ਅੰਕਲ ਦੇ ਉੱਦਾਂ ਦੇ ਉੱਦਾਂ ਹੀ ਆ, ਛੋਲੇ ਦਾ ਟੇਸਟ ਨਹੀਂ ਬਦਲਿਆ। ਤੇ ਭਾਈ ਸਾਹਿਬ ਆਪਣੇ ਆਏ ਨੇ, ਆਏ ਹਾਏ ਮੁਕੇਸ਼ ਭਾਈ, ਉਹ ਹੱਥ ਧੋਣ ਡਿਆ। ਮਾਮਾ ਉਸੇ ਹੱਥ ਧੋ ਕੇ ਨਹੀਂ ਆਇਆ? ਬੈਗ ਇਸ ਕਰਕੇ ਟੰਗੇ ਹੋਏ ਆ ਕਿਉਂਕਿ ਕੰਮ ਤੋਂ ਸਿੱਧਾ ਇੱਧਰ ਆਏ ਆ ਜੀ। ਚਲੋ ਉੱਧਰ ਕੰਮ ਚੱਲਦਾ ਅੰਕਲ ਦਾ। ਹਾਂ ਚਲੋ ਬਾਕੀ ਅਸੀਂ ਆ ਲੈਣ ਦਿਓ, ਪਲੇਟਾਂ ਆ ਲੈਣ ਦਿਓ, ਇਹ ਤੁਹਾਨੂੰ ਦਿਖਾਉਂਦੇ ਹਾਂ ਤੇਰੀ ਗੱਲਬਾਤ। ਕਿੰਨੇ ਸਾਲ ਅੰਕਲ ਜੀ ਬਣਾਉਂਦੇ ਨੂੰ?
99।
99। ਮਤਲਬ ਅਸੀਂ ਤਾਂ ਖਾਂਦੇ ਤਾਂ ਉੱਥੇ ਤੁਸੀਂ ਰੇਹੜੀ ਲਾਉਂਦੇ ਹੁੰਦੇ ਸੀ ਪਹਿਲਾਂ, ਅਸੀਂ ਉਦੋਂ ਖਾਂਦੇ ਹੁੰਦੇ ਤੁਹਾਡੇ ਕੋਲ ਨਾਨ। ਹਾਂ, ਛੋਲੇ ਉਹਦੇ ਤੋਂ ਉੱਦਾਂ ਹੀ ਤੁਹਾਡੇ ਤੱਕ ਇਹ ਲੱਗਦੇ ਪਏ। ਆਪਣਾ ਕਿਹੜਾ ਨਾਨ ਲਾਉਂਦਾ ਅੰਕਲ ਜੀ? ਇਹ ਕਿਹੜੇ ਨਾਨ ਲਾ ਰਹੇ ਤੁਸੀਂ? ਇਹ Mix ਆ, ਇਹ ਲੱਗਦਾ Mix. ਇੱਧਰ ਹੈਗਾ ਅੰਕਲ ਦਾ ਤੰਦੂਰ, ਆਹ ਸਾਹਮਣੇ ਕਾਊਂਟਰ ਹੈ ਅੰਕਲ ਦੇ। ਲਾ ਦੇ ਅੰਕਲ ਜੀ। ਬਾਕੀ ਹੋਰ ਆਈਟਮਾਂ ਵੀ ਅੰਕਲ ਨੇ ਸ਼ੁਰੂ ਕੀਤੀਆਂ ਵਾ। ਇਹ ਨੇ ਰਾਜਮਾਂਹ ਤੇ ਛੋਲੇ। ਇਹ ਛੋਲੇ ਆ, ਇਹ ਦਾਲ ਆ, ਉਹ ਪਰੇ ਰਾਜਮਾਂਹ ਆ। ਉਹ ਪਰੇ ਕੀ ਆ ਮਿੱਤਰ?
उसमें करी है।
ਉਹ 'ਚ ਕੜ੍ਹੀ ਆ। ਠੀਕ ਆ, ਠੀਕ ਆ। ਰਾਜਮਾਂਹ ਚੌਲ ਹੋ ਗਏ ਆਪਣੇ। ਲਓ ਜੀ।
ये छोले से।
ਹਾਂ ਠੀਕ ਆ, ਠੀਕ ਆ। ਚੱਕਦਾ ਕੰਮ ਅੰਕਲ ਨੇ ਪੂਰਾ। ਲਾਓ ਅੰਕਲ ਹੁਣ ਨਾਨ ਤੰਦੂਰ ਦੇ ਵਿੱਚ।
ਇੱਕ ਵਾਰ ਕਿੰਨੇ ਨਾਨ ਲਾਉਂਦੇ ਅੰਕਲ ਜੀ ਚ ਤੰਦੂਰ ਚ?
17-18 ਲੱਗ ਜਾਂਦੀ।
17-18 ਲੱਗ ਜਾਂਦੇ ਆ। ਠੀਕ ਆ, ਠੀਕ ਆ। ਇੱਧਰੋਂ ਦੁਕਾਨ ਬੰਦ ਕਰਤੀ ਨਾਲ ਵਾਲੀ ਹੈ, ਇੱਧਰ ਹੀ ਕਰਤਾ ਸਾਰਾ ਕੰਮ। ਆ ਜੀ, ਇਹ ਆਲੂ ਵਾਲੇ ਨੇ ਤੇ ਉਹਨਾਂ ਦਾ ਸਾਈਜ਼ ਬਹੁਤ ਵੱਡਾ, ਬਹੁਤ ਵੱਡਾ ਸਾਈਜ਼ ਉਹਨਾਂ ਦਾ। ਚੱਕ ਦੇ ਚੱਕ, ਕਮੀਆਂ ਕਰਤੀ ਬੰਦੇ ਨੇ, ਬਿਊਟੀ ਪੇਸ਼ ਕਰਤੀ ਉੱਪਰ ਬਿਊਟੀ। ਬਸ ਬਸ ਬਸ, ਆਹ ਮੱਖਣ ਬਸ ਮਾਮਾ ਹਜੇ ਪਾਉਣ ਦੀ ਲੋੜ ਨਹੀਂ, ਬਸ ਠੀਕ ਆ। ਅਸੀਂ ਨਾਨ ਲਵਾਏ ਹੋਏ ਆ। ਇਹ ਅਸੀਂ ਕੁਛ ਨਹੀਂ ਖਾਣਾ, ਅਸੀਂ ਖਾਵਾਂਗੇ ਨਾਨ ਜੋ ਅੰਕਲ ਦੇ ਬਿਲਕੁਲ ਸਪੈਸ਼ਲ ਨੇ। ਜਿਹੜੀ ਇੱਧਰ ਸਪੈਸ਼ਲ ਚੀਜ਼ ਆਪਾਂ ਉਹ ਖਾਵਾਂਗੇ, ਨਾਨ। ਚਲੋ ਅੰਕਲ ਜੀ ਲਾ ਦਿਓ, ਭੁੱਖ ਬੜੀ ਲੱਗੀ ਆ। ਉਹ ਤੂੰ ਮਾਮਾ ਬੈਗ ਤਾਂ ਲਾ ਦੇ। ਮੈਂ ਦੇਖਿਆ ਵੈਸੇ ਨਾ, ਤੂੰ ਦਿਮਾਗ ਤੇਰਾ ਹੈ ਨਹੀਂ, ਮੈਂ ਦੇਖਿਆ ਤਾਂ ਬੈਗ ਟੰਗ ਕੇ ਬੈਠਾ ਹੈ ਮਾਮਾ ਇੱਥੇ। ਚਲੋ ਜੀ, ਅੰਕਲ ਕਹਿੰਦੇ 2 ਮਿੰਟ ਬੈਠੋ ਤੇ ਆਉਂਦੇ ਨਾਨ ਕਰਦੇ ਆਪਾਂ ਵੇਟ।
ਨਹੀਂ ਤੇ ਮੋਟਰੋਲਾ ਰੇਜ਼ਰ ਹੀ ਠੀਕ ਹੈ।
ਚਲੋ ਆਲੂ ਅਰਜਨ ਆ ਗਿਆ ਭਰਾਵਾ, ਚੈੱਕ ਚੈੱਕ।
ਆਲੂ ਅਰਜਨ ਆ ਗਿਆ, ਪੁਸ਼ਪਾ ਝੁਕੇਗਾ ਨਹੀਂ।
ਓਏ ਹੋਏ, ਹਾਂ ਜੋ ਨਾਨ ਦਾ ਸਾਈਜ਼ ਚੈੱਕ ਕਰੋ,
ਉਹ ਭਾਜੀ, ਉਹ ਨਾਨ, ਉਹ ਭਾਜੀ, ਉਹ ਭਾਜੀ, ਉਹ ਸਾਲਾ ਨਾਨ ਹੈ।
ਉਹ ਕਿੰਨਾ ਕਰੰਚੀ ਓਏ। ਉਹ ਲਿਆ ਵੀ Mix ਵੀ ਆ ਗਿਆ।
ਕਿਹੜੀ ਮਿਰਚ ਨਹੀਂ ਹੈ?
Mix ਦਾ ਸਾਈਜ਼ ਚੈੱਕ ਕਰੋ ਤੇ ਆਲੂ ਵਾਲਾ ਚੈੱਕ ਕਰੋ। ਆਲੂ ਵਾਲਾ ਛੋਟਾ ਹੈ, ਉਹ ਮੈਂ ਜੋ ਐਡਾ ਚਿੱਟਾ ਨਾਨ।
ਕੀਮਾ ਨਾਨ ਆ ਰਿਹਾ, ਵੈਜ ਕੀਮਾ ਨਾਨ, ਵੈਜ ਕੀਮਾ ਨਾਨ,
ਉਹ ਭਾਜੀ ਨਾਨ, ਭਾਜੀ ਨਾਨ ਹੈਗਾ ਉਹ।
ਜੀ ਕੀਮਾ ਨਾਨ ਆ ਰਿਹਾ, ਉਹਦਾ ਵੀ ਸਾਈਜ਼ ਦੇਖ ਲਈ।
ਵੈਜ ਕੀਮਾ ਨਾਨ।
ਉਹ ਕੀਮਾ
ਬਾਕੀ ਇਹ ਸਾਡੇ ਏਰੀਏ ਦੇ ਵਿੱਚ ਕਿਤੇ ਨਹੀਂ ਇੱਦਾਂ ਦੇ ਛੋਲੇ ਮਿਲਦੇ।
ਆ
ਆਓ ਬਈ ਕੀਮਾ ਵੀ ਆ ਗਿਆ, ਲਿਆ ਬਈ, ਲਿਆ ਮਿੱਤਰਾ ਕੀਮਾ।
ਉਹ ਜਿੰਨੇ ਜਿੰਨੇ ਪਏ ਹਿਸਾਬ
ਕੀਮਾ ਨਾਨ
ਆਓ
ਹੈਲਪ ਦੇ ਲੈ।
ਇੰਨਾ ਵੱਡਾ ਨਾਨ ਯਾਰ, ਨਾਨ ਕਿੰਨਾ ਵੱਡਾ।
ਐਡਾ ਨਾਨ ਉਹ ਰੱਖ ਦੋ, ਫੋਟੋ ਖਿੱਚ ਲਓ, ਥੰਬਨੇਲ ਤਾਂ ਲੈ ਲਓ ਮੈਨੂੰ। ਦੇਖੀ, ਓਏ ਹੋਏ ਹੋਏ ਹੋਏ, ਜਿਹੜੀ ਗੱਲਬਾਤ ਹੈ ਨਾ ਉਹ ਆ ਛੋਲਿਆਂ ਦੀ ਆ, ਆ ਇਹਨਾਂ ਦੀ।
ਬਈ ਜਿਹੜੀ ਗੱਲਬਾਤ ਹੈ, ਜਿਹੜੀ ਗੱਲਬਾਤ ਹੈ ਨਾ ਕੀਮਾ ਨਾਨ ਦੀ ਆ।
ਮੈਂ ਖਾਊਂਗਾ ਕੀਮਾ ਨਾਨ ਵੀ ਖਾਊਂਗਾ ਮੈਂ, ਟੈਨਸ਼ਨ ਨਾ ਲੈ ਤੂੰ।
ਉਹ ਸਾਰੇ ਆਓ, ਇੰਨਾ ਔਸਮ ਹੈ ਨਾ ਟੇਸਟ, ਬਹੁਤ ਵਧੀਆ।
ਘੈਂਟ ਆ ਤੇਰਾ ਕਿਦਾਂ ਦਾ? ਇਹ ਘੈਂਟ ਆ।
Super duper.
ਇਹਦਾ ਤਾਂ ਮੈਨੂੰ ਪਤਾ ਹੀ ਹੈ, ਤਾਂ ਹੈ ਹੀ ਗੱਲਬਾਤ ਓਕੇ ਆ। ਚਲੋ ਮੈਂ ਵੀ ਟਰਾਈ ਕਰ ਲਵਾਂ ਕਿੱਦਾਂ ਦਾ। ਬਣਾਈ ਮੇਰੀ ਮਾੜੀ ਵੀਡੀਓ ਬਣਾ ਦੇ, ਮੇਰੀ ਖਾਂਦੇ ਦੀ ਦੋ ਲਾਲ ਸਾਲਾ ਕਿਵੇਂ ਢੋਸਣ ਲੱਗਾ ਦੇਖੀ। ਓਏ ਹੋਏ ਹੋਏ, ਪਹਿਲੀ ਬਾਈਟ ਛੋਲੇ
कैसे लगा सरदार जी जायका?
ਪਿਆਜ਼ ਦਾ ਖਾਣਾ। ਹਾਂਜੀ ਚਟਨੀ ਹੈ ਨਾ ਐਂਡ
ਚਟਨੀ, ਚਟਨੀ ਨੇ ਦਿਲ ਲੁੱਟ ਲਿਆ।
ਇਹਦਾ ਟੇਸਟ ਉੱਦਾਂ ਦਾ ਜਿੱਦਾਂ ਕੁੰਡੀ ਘੋਟਣਾ ਜਿਹੜੇ ਘੋਟ ਦਿੰਦੇ ਆਪਣੇ ਘਰੇ, ਪੂਰਾ ਟੇਸਟ ਉੱਦਾਂ ਦਾ, ਪਰ ਚਟਨੀ ਐਂਡ ਵੰਡ। ਕੀਮਾ ਵੀ ਟਰਾਈ ਕਰਕੇ ਦੇਖੋ, ਕੀਮਾ ਨਾਨ। ਆਹ ਆਪਣੀ ਆ ਗਈ ਚਟਨੀ।
ਇਹ ਆ ਗਏ ਆਪਣੇ ਛੋਲੇ।
ਇਹ ਖੋਲ ਜਾਇਕਾ।
ਕੀਮਾ ਨਾਨ ਦੀ ਵੀ ਬੜੀ ਗੱਲਬਾਤ ਆ। ਹੁਣ ਟਰਾਈ ਕਰਦੇ ਆਪਾਂ ਮਿਕਸ। ਇੱਧਰ ਦਿਖਾ ਮਾਮਾ, ਤੂੰ ਕਦੋਂ ਜੂਗਾ। ਆਹ ਦੇ, ਇਹ ਹੈਗਾ Mix।
ਚੱਲ ਖਾ ਲਾ ਹੁਣ ਤੂੰ।
ਇਹ ਖਾਣ ਦੇਣਾ ਮੈਨੂੰ ਇਹਨਾਂ ਨੇ।
ਅੱਗੇ ਤੋਂ ਲੈ ਕੇ ਆਈਓ ਜਨਮਦਿਨ ਜੀ।
ਤਿੰਨੇ ਨਾਨ ਦਾ ਨਾ ਟੇਸਟ ਵੱਖਰਾ ਵੱਖਰਾ, ਪਰ ਗੱਲਬਾਤ ਤਿੰਨਾਂ ਦੀ। ਹੁਣ ਸਾਰਾ ਕੁਝ ਨਿਬੇੜ ਲਈਏ, ਨਹੀਂ ਮਿਲਦੇ। ਪੈ ਜਾਓ ਟੁੱਟ ਕੇ ਬਈ। ਨਾਲ ਨਾਲ ਬੰਦਾ ਜਿਹੜਾ ਛੋਲੇ ਖਾ ਜਾਂਦਾ ਇੱਥੇ।
ਬਹੁਤ ਸਵਾਦ।
ਪਾ ਦਿਓ ਮਹਾਰਾਜ, ਪਾ ਦਿਓ ਤੁਸੀਂ ਛੋਲੇ ਸਾਰੇ ਹੀ ਪਾ ਦਿਓ। ਮੈਂ ਚੈੱਕ ਕਰ, ਆਏ ਹਾਏ।
ਸਾਰੇ ਯਾਰ ਚਟਨੀ ਪਾਣੀ
ਹਾਂ, ਚਟਨੀ ਪਾ ਦੇ, ਪਾ ਦੇ, ਪਾ ਦੇ। ਪਿਆਜ਼ ਪਾ ਦੇ ਮਾੜੇ ਨਾਲ।
ਨਹੀਂ, ਉਹਦੇ ਪਾ ਦੇ। ਛੋਲੇ
ਪਾਣੀ ਚਟਨੀ ਛੋਲੇ ਮੜ ਜਾ
ਪਿਆਜ਼, ਪਿਆਜ਼, ਚਟਨੀ ਤੇ ਪਈ ਮੇਰੇ ਕੋਲ, ਪਿਆਜ਼ ਪਾ ਦੇ। ਇੱਧਰ ਪਾ ਦੇ। ਆਹ ਬੰਦੇ ਨੇ ਫੁੱਲ ਸੇਵਾ ਕੀਤੀ ਭਰਾਵਾ। ਓਏ ਹੋਏ,
ਛੋਲੇ ਪਾ ਦੇ ਮੜ ਜਾ
ਖੁੱਲੇ ਪਾ ਦੇ ਮੁੰਡੇ ਨੂੰ ਯਾਰ।
ਛੋਲੇ ਪਾ ਦੇ।
ਲਿਆਣ ਗਿਆ ਹੋਰ ਛੱਡ ਸਵਾਰੀ ਹੈ ਨਹੀਂ ਕੁੱਤੇ ਨੂੰ ਮਾਮਾ। ਇਹਨਾਂ ਵਿੱਚੋਂ ਰੇਟਿੰਗ ਦੇਣੀ ਹੈ ਨਾ ਕਿਸੇ ਨੇ, ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ ਆਪਣਾ Mix ਨਾਨ। ਪਹਿਲਾਂ ਆ ਗਿਆ ਮਿਕਸ, ਫਿਰ ਕੀਮਾ, ਫਿਰ ਆਲੂ ਵਾਲੇ। Mix ਨਾਨ ਦੀ ਤਾਂ ਗੱਲਬਾਤ ਹੀ ਵੱਖਰੀ ਆ, ਐਂਡ ਵਾ। ਇਸ ਕਰਕੇ ਸਪੈਸ਼ਲ ਦੁਬਾਰਾ ਲਵਾਇਆ ਆਪਾਂ ਕੋਲ। ਕਹਿੰਦੇ ਪੀਜ਼ਾ ਹੀ ਲੱਗਣ ਡਿਆ ਪੂਰਾ। ਆਹ ਚੈੱਕ ਕਰੋ, ਓਏ ਹੋਏ ਹੋਏ।
ਜਿਹਦਾ ਕੋਈ ਤਾਂ ਸਿਹਤਮੰਦ।
ਵੀਡੀਓ ਚੱਲਦੀ ਹੈ। ਨਾਨ ਕਾਹਦਾ ਪੀਜ਼ਾ ਹੀ ਆ। ਦੱਸ ਦਿਓ ਭਾਈ ਕਿੱਥੇ ਆ, ਇਹ ਆਉਣਾ ਹੋਵੇ।
ਹਾਂਜੀ, ਆਪਣੀ ਸ਼ੋਪ ਹੈਗੀ ਜੀ ਕਾਲੀ ਸੜਕ 'ਤੇ, ਸਾਵਨ ਸਕੂਲ ਦੇ ਕੋਲ, near Sawan school, Amritsar ਨਾਨ ਜੀ।
ਠੀਕ ਹੈ ਜੀ। ਇੱਧਰ ਹੈਗਾ ਸਾਵਨ ਸਕੂਲ ਭਾਈ ਦੇ ਦੁਕਾਨ ਤੋਂ ਅੱਗੇ। ਜੇ ਕਾਲੀ ਸੜਕ ਤੋਂ ਆਉਂਗੇ ਤੁਸੀਂ Rana sweet Shop ਤੋਂ ਰਾਈਟ ਮੁੜ ਕੇ ਨਾਲ ਹੀ ਭਾਈ ਦੀ ਦੁਕਾਨ ਆ। ਚੰਗਾ ਭਾਜੀ, ਮਿਲਦੇ ਆ ਫਿਰ।
ਓਕੇ ਬ్రో।
ਜਿਵੇਂ ਕਿ ਤੁਸੀਂ ਦੇਖਿਆ ਥੋੜ੍ਹੀ ਦੇਰ ਪਹਿਲਾਂ ਕਿ ਆਪਾਂ ਸਵੇਰੇ ਬ੍ਰੇਕਫਾਸਟ ਖਾਧਾ ਸੀਗੇ ਅੰਬਰਸਰੀ ਵਾਲੇ ਦੇ ਨਾਨ, ਜੋ ਕਿ ਕਾਲੀ ਸੜਕ 'ਤੇ ਨੇ, ਸਾਵਨ ਸਕੂਲ ਦੇ ਕੋਲ ਨੇ, ਤੇ ਨਾਨ ਦੀ ਗੱਲ ਤਾਂ ਐਂਡ ਸੀਗੀ। ਤੇ ਹੁਣ ਤਕਰੀਬਨ ਰਾਤ ਦੇ ਵੱਜ ਚੁੱਕੇ ਨੇ 7:30 ਤੇ ਹੁਣ ਆਪਾਂ ਡਿਨਰ ਕਰਨ ਚੱਲਦੇ ਹਾਂ express vegetarian ਵਾਲਿਆਂ ਦੇ। ਮੈਂ ਸੁਣਿਆ ਉੱਥੇ ਜੋ ਮਰਜ਼ੀ ਖਾਓ, ਪਰ ਬੰਦਾ 190 ਰੁਪਏ, ਪੂਰਾ ਢਿੱਡ ਭਰੋ, ਜੋ ਮਰਜ਼ੀ ਖਾਓ। ਤੇ ਹੁਣ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਤੇ ਕਰਦੇ ਹਾਂ ਉੱਥੇ ਦਾ ਵਲੋਗ ਉੱਥੇ ਜਾ ਕੇ ਸ਼ੁਰੂ ਕਰਾਂਗੇ, ਕਿਉਂਕਿ ਰਸਤੇ 'ਤੇ ਬਾਈਕ 'ਤੇ ਜਾਣਾ ਹੋਵੇ, ਬਾਈਕ 'ਤੇ ਮੈਂ ਕੀ ਸ਼ੂਟ ਕਰੂੰਗਾ। ਤੇ ਸਿੱਧੀ ਜਾ ਕੇ ਤੁਹਾਨੂੰ ਮਿਲਦੇ ਹਾਂ ਉੱਥੇ। ਆਜੋ ਲੈ ਕੇ ਚੱਲਦੇ ਹਾਂ। ਜੋ ਇੱਧਰ ਆਪਾਂ ਪਰਚੀ ਕਟਾ ਕੇ ਅੰਦਰ ਜਾਣਾ ਵਾ, ਕੈਸ਼ ਕਾਊਂਟਰ। ਤੇ 190 ਆਪਣੇ ਪਰਸਨ ਆ। ਧਿਆਨ ਨਾਲ, ਜੇ ਛੱਡਿਆ 100 ਰੁਪਏ ਜੁਰਮਾਨਾ ਵੀ ਆ। ਇੰਨਾ ਕੁ ਕਰਾਊਡ ਆ ਨਾ, ਉਹ ਜਿੰਨੇ ਬੰਦੇ ਖੜੇ ਸਾਰੇ ਬਾਹਰ ਵੇਟਿੰਗ 'ਚ ਖੜੇ ਆ। ਉਹਨਾਂ ਨੇ ਬੰਦ ਕਰਤਾ ਹੁਣ, ਸਾਰੇ ਵੇਟਿੰਗ 'ਚ ਖੜੇ ਬਾਹਰ। ਅਸੀਂ ਉੱਠਾਂਗੇ ਤਾਂ ਆਉਣਗੇ।
ਸਾਰੇ ਟੇਬਲ ਭਰੇ ਹੋਏ। ਕਾਊਂਟਰ ਤੋਂ ਪਲੇਟਾਂ ਲੈਣੀਆਂ ਆਪਾਂ। ਅੱਗੇ ਸਾਰਾ ਫੂਡ ਆ ਗਿਆ, ਨੂਡਲਸ ਵਗੈਰਾ, ਪਾਸਤਾ, ਮਨਚੂਰੀਅਨ ਤੇ ਨਿਊਡਲ। ਇੱਧਰ ਪੀਜ਼ਾ ਰੈਡੀ ਹੋ ਰਿਹਾ, ਲੱਗ ਰਿਹਾ ਨੂਡਲ ਵਿੱਚ। ਅਸੀਂ ਟਿਕਾ ਕੇ ਬਿਠਾਇਆ, ਡਿੱਗ ਨਾ ਜਾਵੇ ਕਿਤੇ। ਮੈਡਮ ਜੀ ਖਾ ਰਹੇ ਨੇ ਆਪਣੇ ਪਨੀਰ, ਚਾਂਪਾਂ, ਨਿਊਡਲ ਖਾ ਚੁੱਕੇ ਆ। ਮੈਡਮ ਤਾਂ ਵਿਹਲੀ ਹੋ ਗਈ। ਮੈਂ ਟਰਾਈ ਕਰਦਾ ਪਹਿਲਾਂ ਸਨੈਕਸ, ਮੈਂ ਲਿਆ ਨਿਊਡਲ, ਮਨਚੂਰੀਅਨ, ਪਾਸਤਾ ਤੇ ਚਾਂਪਾਂ ਹੀ ਖਾ ਲਓ। ਪਹਿਲਾਂ ਸਨੈਕਸ ਟਰਾਈ ਕਰਦੇ ਆ, ਉਸ ਤੋਂ ਬਾਅਦ ਕੁਝ ਹੋਰ। ਪੀਜ਼ਾ ਆ ਰਿਹਾ ਜਦ ਤੱਕ। ਬੈਠੇ ਭਾਈ, ਪੀਜ਼ਾ ਆ ਗਿਆ ਆਪਣਾ। ਦੇਖੀ ਬਜਾ, ਦੇਖੀ ਦੇਖੀ ਸਬਜ਼ੀਆਂ ਚ। ਓਏ ਹੋਏ, ਲੋਕੀ ਲੱਗੇ ਹੋਏ ਨੇ, ਸਾਰਾ ਹੀ ਭਰਿਆ ਪਿਆ ਕੰਮ ਕਾਰ। ਤੂੰ ਪਾਉਂਦੇ ਆ ਭੱਲੇ, ਪਾਉਂਦੇ ਆ, ਆਹ ਚੱਕਦੇ ਆ ਭੱਲੇ। ਹੁਣ ਦੂਜਾ ਰਾਊਂਡ ਆ ਸਾਡਾ, ਤੇ ਜਿਹਦੇ ਵਿੱਚ ਮੈਡਮ ਨੇ ਲਿਆ ਵਾ, ਮੈਂ ਲਿਆ ਇੱਕ ਭੱਲਾ ਤੇ ਪੀਜ਼ਾ। ਮੈਡਮ ਨੇ ਲਿਆ ਭੱਲਾ, ਮਨਚੂਰੀਅਨ, ਪਾਸਤਾ। ਮੈਡਮ ਰੋਟੀ ਪਹਿਲੀ ਖਾ ਚੁੱਕੇ ਨੇ, ਪੀਜ਼ਾ ਦਵੱਲੀ ਆ ਰਹੇ ਨੇ। ਮੁੰਡਾ ਵੀ ਦੇਖੋ, ਮੈਡਮ ਜੀ ਡਿੱਗ ਨਾ ਜਾਵੇ। ਚੈੱਕ ਕਰੋ, ਪੀਜ਼ਾ ਟੇਸਟ ਕਰਦੇ ਹਾਂ। ਕੱਟਣਾ ਪੈਣਾ, ਕੱਟਿਆ ਨਹੀਂ ਚੰਗੀ ਤਰ੍ਹਾਂ ਪੈਣਾ। ਪੀਜ਼ੇ ਦੀ ਗੱਲਬਾਤ ਆ ਬਈ, ਪੀਜ਼ਾ ਛਾ ਗਿਆ ਵਾ ਪੀਜ਼ਾ। ਘੈਂਟ ਆ। ਹੁਣ ਟਰਾਈ ਕਰਦੇ ਆ ਪਾਓ ਭਾਜੀ ਆ ਗਈ ਵੀ। ਪਾਓ ਭਾਜੀ ਥੋੜਾ ਥੋੜਾ ਖਾਣਾ ਵਾ, ਕੋਈ ਗੱਲ ਨਹੀਂ, ਜਦੋਂ ਢਿੱਡ ਭਰਨਾ ਫਿਰ ਰੋਟੀ ਖਾ ਲਵਾਂਗੇ ਆਪਾਂ। ਪਾਓ ਭਾਜੀ ਆ ਗਈ ਆਪਣੀ ਪਾਓ ਭਾਜੀ। ਇੰਸਟਾਗ੍ਰਾਮ ਚੈਨਲ ਇਹਨਾਂ ਦਾ ਤੇ ਫੇਸਬੁੱਕ, ਜਿਨ੍ਹਾਂ ਨੇ ਆਉਣਾ ਇੱਥੋਂ ਚੈੱਕ ਕਰਕੇ ਆ ਸਕਦਾ। ਚੌਥਾ ਰਾਊਂਡ ਆ ਗਿਆ ਆਪਣਾ, ਚੌਥਾ। ਪੈਸੇ ਪੂਰੇ ਵਸੂਲ ਕਰਕੇ ਜਾਣਾ। ਰੋਟੀ ਦੇ ਵਿੱਚ ਆਇਆ ਆਪਣਾ ਚਾ ਲਿਆ ਵਾ ਚੌਲ, ਦਹੀਂ, ਚਾਂਪਾਂ, ਪਨੀਰ, ਪਾਓ ਭਾਜੀ ਆ ਗਿਆ, ਪੀਜ਼ਾ ਆ ਗਿਆ ਤੇ ਰੋਟੀ ਆ ਗਈ ਆ। ਚੌਥਾ ਰਾਊਂਡ ਆਪਣਾ, ਇਸ ਤੋਂ ਬਾਅਦ ਬਸ ਢਿੱਡ ਭਰ ਲੈਣਾ ਪੂਰਾ ਆਪਣਾ। ਇਹਨੂੰ ਕਰਦੇ ਆ ਟਰਾਈ ਹੁਣ ਆਪਾਂ।
ਮਿੱਠੇ ਚ ਵਾ ਸੂਜੀ ਦਾ ਕੜਾਹ। ਬਸ ਇਹ ਭਾਈ ਸਾਹਿਬ ਨਹੀਂ ਛੱਡਦੇ ਕੁਛ। ਕੜਾਹ ਖਾਣਾ? ਕੜਾਹ ਖਾਣਾ? ਕੜਾਹ ਖਾਣਾ? ਲੈ ਖਾ ਲਾ, ਲੈ ਖਾ ਲਾ। ਲਲਕਾਰੇ ਮਾਰਦਾ ਲਲਕਾਰੇ, ਕਹਿੰਦਾ ਮੈਨੂੰ ਦਿਓ ਪਹਿਲਾਂ। ਪੈਸੇ ਤਾਂ ਤੂੰ ਪੂਰੇ ਕੀਤੇ ਇੱਥੇ ਆ ਕੇ, ਅਸੀਂ ਤਾਂ ਕੋਈ ਖਾਧਾ ਵੀ ਨਹੀਂ। ਆਹੋ ਚਲੋ ਆਪਣਾ ਕੰਮ ਡਨ ਆ। ਮੈਡਮ ਜੀ ਕਹਿੰਦੇ ਅਸੀਂ ਖਾਣਾ ਵਾ, ਕਰੋ ਕਰੋ ਮੈਡਮ, ਚੱਕੋ ਫੱਟੇ। ਡਨ, ਚਲੀਏ ਬਾਹਰ। ਆ ਜਾਓ ਬਈ, ਐਗਜ਼ਿਟ। ਚਲੋ ਬਈ ਮਿੱਤਰੋ, ਇਹ ਬਾਹਰ ਆ। ਆ ਜਾਓ। ਤੇ ਓਹੋ, ਗੇਟ ਖੋਲ੍ਹਣਾ ਆਉਂਦਾ ਮੈਨੂੰ। ਆਪਣਾ ਬਾਈਕ ਆ ਲੱਗਾ ਓਏ, ਆ ਲੱਗਾ ਓਏ, ਆ ਲੱਗਾ। ਤੇ ਲੋਕੇਸ਼ਨ ਹੈਗੀ ਆ BSNL telephone Bharat Nagar ਚੌਂਕ ਦੇ ਬਿਲਕੁਲ ਸਾਹਮਣੇ ਆ ਰਿਹਾ ਆਪਣਾ express vegetarian. ਠੀਕ ਆ ਜੀ, ਇੱਧਰ ਵਾ, ਇੱਥੇ ਐਂਟਰੀ ਆ 190 ਰੁਪਏ ਪਰ ਬੰਦਾ। ਜੇ ਤਾਂ ਬੱਚਾ ਵੱਡਾ ਵਾ ਤਾਂ 90 ਰੁਪਏ ਉਹਦੇ ਐਕਸਟਰਾ ਲੱਗਦੇ ਆ। ਹਾਂਜੀ, ਬਾਕੀ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਆ, ਚੱਲਦੇ ਆਪਣੇ ਘਰੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਫਾਈਨਲੀ ਹੁਣ ਘਰੇ ਵਾਪਸ ਆ ਚੁੱਕੇ ਆ ਤੇ express vegetarian ਵਾਲਿਆਂ ਦੇ ਜਾ ਆਏ ਆ। ਤੇ ਉੱਥੇ ਦਾ ਜੇ ਰਿਵਿਊ ਦੇਣਾ ਹੋਵੇ ਆਪਾਂ ਨੇ, ਕੁਛ ਕੁ ਆਈਟਮਾਂ ਵਧੀਆ ਸੀ, ਕੁਛ ਕੁ ਦਾ ਟੇਸਟ ਬਿਲਕੁਲ ਠੀਕ ਠਾਕ ਸੀ। ਜਿਹੜੇ ਠੀਕ ਠਾਕ ਸੀ ਆਈਟਮਾਂ ਸੀਗੀਆਂ, ਉਹ ਸੀਗੀਆਂ ਆਪਣੀਆਂ ਨਿਊਡਲ, ਮਨਚੂਰੀਅਨ, ਪਾਓ ਭਾਜੀ। ਇਹ ਆਈਟਮਾਂ ਮਤਲਬ ਕਿ ਜਿਹੜੀ ਸੀਗੀਆਂ ਖਾਣ ਵਾਲੀਆਂ, ਇਹ ਮਤਲਬ ਕਿ ਇਹਨਾਂ ਦਾ ਟੇਸਟ ਬਿਲਕੁਲ ਨੋਰਮਲ ਸੀਗਾ। ਬਾਕੀ ਜੇ ਪੀਜ਼ਾ ਸੀਗਾ, ਭੱਲੇ ਸੀਗੇ, ਚਾਂਪਾਂ ਦੀ ਸਬਜ਼ੀ ਸੀਗੀ, ਪਨੀਰ ਦੀ ਸਬਜ਼ੀ ਸੀਗੀ, ਉਹ ਬਿਲਕੁਲ ਸਵਾਦ ਸੀਗੀ। ਚਪਾਤੀ ਬਿਲਕੁਲ ਗਰਮ ਗਰਮ, ਉਹ ਵੀ ਸਵਾਦ ਸੀ। ਮਤਲਬ ਇਹ 190 ਰੁਪਏ ਪੂਰੇ ਵਰਥ it ਆ। ਇਹ ਤੇ ਆਹ ਸਾਡਾ ਜਵਾਕ ਘਰੇ ਆ ਕੇ ਵੀ ਨਹੀਂ ਚੁੱਪ ਕਰਦਾ, ਇੱਥੇ ਵੀ ਰੌਲਾ ਪਾਈ ਜਾਂਦਾ ਵਾ। ਨਾ ਉੱਥੇ ਸਾਨੂੰ ਚੁੱਪ ਕਰਕੇ ਖਾਣ ਦਿੱਤਾ। ਭਾਈ ਸਾਹਿਬ ਕਹਿੰਦੇ ਮੈਨੂੰ ਖਵਾਓ, ਮੈਂ ਪੂਰੇ ਕਰਦਾ ਪੈਸੇ ਤੁਹਾਡੇ, ਕਿੱਦਾਂ ਪੈਸੇ ਪੂਰੇ ਕਰਦੀ ਨੇ 190 ਰੁਪਈਏ। ਤੇ ਹੁਣ ਖਾ ਪੀ ਲਿਆ, ਢਿੱਡ ਪੂਰਾ ਫੁੱਲਿਆ। ਤੇ ਅੱਜ ਦੇ ਵਲੌਗ ਦੀ ਐਂਡਿੰਗ ਇੱਥੇ ਕਰਦੇ ਹਾਂ। ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਮੈਂ ਤੁਹਾਡਾ ਆਪਣਾ BROWN SARDAR, ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।